ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਤੁਹਾਡੀ ਆਪਣੀ blasterjodi। ਸੋ ਅੱਜ ਅਸੀਂ ਆਏ ਹਾਂ ਸਿਰਫ ਤੁਹਾਨੂੰ ਇੱਕ ਰਿਕੁਐਸਟ, ਇੱਕ ਬੇਨਤੀ ਕਰਨ ਵਾਸਤੇ।
ਸੋ ਜਿੰਨੇ ਵੀ ਸਰੋਤੇ ਸਾਨੂੰ ਸੱਜਣ ਪਿਆਰ ਕਰਦੇ ਨੇ ਹਨਾ, ਜਿਹੜੇ ਪਿਆਰ ਨਹੀਂ ਵੀ ਕਰਦੇ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਭਰਾਵੋ, ਲੋੜ ਆ ਬਾਈ ਨੂੰ,
ਇੱਕ ਇਨਸਾਨੀਅਤ ਦੇ ਨਾਤੇ।
ਭਾਨੇ ਸਿੱਧੂ ਨੂੰ ਆਪਣੀ ਲੋੜ ਆ, ਕਿਉਂਕਿ ਬਿਨਾਂ ਲਾਲਚ ਤੋਂ ਉਹ ਇਨਸਾਨ ਹਮੇਸ਼ਾ ਪੰਜਾਬ ਦੇ ਲਈ ਖੜਦਾ ਆਇਆ, ਆਪਣੇ ਲਈ ਖੜਦਾ ਰਿਹਾ ਤੇ ਪੰਜਾਬ ਦੇ ਲੋਕਾਂ ਲਈ ਖੜਦਾ ਰਿਹਾ। ਸੋ ਬਾਈ ਸਾਰਿਆਂ ਨੂੰ ਰਿਕੁਐਸਟ ਆ, ਉਹ ਬੰਦੇ ਨੇ ਗਰੀਬ ਪਰਿਵਾਰਾਂ ਦੇ ਵੀ ਪੈਸੇ ਮੁੜਵਾਏ ਆ ਏਜੰਟਾਂ ਤੋਂ ਤੇ ਸ਼ਾਹੂਕਾਰ ਬੰਦਿਆਂ ਦੇ ਵੀ ਮੁੜਵਾਏ ਨੇ। ਉਹਨੇ ਕਿਸੇ ਨੂੰ ਚੰਗਾ ਜਾਂ ਵੱਡਾ ਜਾਂ ਛੋਟਾ ਨਹੀਂ ਸਮਝਿਆ, ਹਰ ਇੱਕ ਇਨਸਾਨ ਦੇ ਹੱਕ 'ਚ ਖੜਾ, ਜਿੱਥੇ ਲੋੜ ਪਈ ਆ ਉਹ ਬੰਦਾ ਖੜਿਆ। ਸੋ ਗੱਲ ਰਹੀ ਰਿਸ਼ਵਤ ਦੀ, ਮੈਂ ਨਿੱਕੀ ਜੀ ਗੱਲ ਆ ਇੱਕ ਬਾਈ ਦੀ, ਠੀਕ ਹੈ, ਇੱਕ ਬਹੁਤ ਵੱਡੀ ਗੱਲ ਆ ਹੋਰਾਂ ਲਈ। ਸੋ ਉਹਨੇ ਕੁ ਦੀ ਤਾਂ ਬਾਈ ਚਾਹ ਪਿਆ ਦਿੰਦਾ ਹਨਾ ਆਏ ਬੁੱਧਵਾਰ, ਜਿੰਨੇ ਕੁ ਦੀ ਉਹਦੇ ਤੇ ਇਲਜ਼ਾਮ ਲੱਗਿਆ ਹਨਾ। ਸੋ ਸਾਰਿਆਂ ਨੂੰ ਰਿਕੁਐਸਟ ਆ, ਭਾਨੇ ਬਾਈ ਦੇ ਹੱਕ 'ਚ ਖੜੋ।
ਤੇ ਅੱਜ ਤੱਕ ਅਸੀਂ ਬਾਈ ਨੂੰ ਮਿਲੇ ਨਹੀਂ ਹੈਗੇ, ਮੈਂ ਤਾਂ ਬਾਈ ਨੂੰ ਦੇਖਿਆ ਵੀ ਨਹੀਂ ਹੈਗਾ, ਲੇਕਿਨ ਅਸੀਂ ਸੁਣਦੇ ਹੁੰਦੇ ਸੀ। ਤੇ ਅੱਜ ਇਨਸਾਨੀਅਤ ਦੇ ਨਾਤੇ, ਕਿਉਂਕਿ ਇਨਸਾਨੀਅਤ ਤਾਂ ਹੈਗੀ ਆ, ਤੇ ਇਨਸਾਨੀਅਤ ਦੇ ਨਾਤੇ ਅੱਜ ਆਪਣੀ ਸਾਰਿਆਂ ਦੀ ਸਪੋਰਟ ਦੀ ਉਹਨਾਂ ਨੂੰ ਲੋੜ ਆ। ਸੋ ਪਲੀਜ਼ ਬੇਨਤੀ ਆ।
ਸੋ ਸਾਰੇ ਖੜੋ, ਕਿਉਂਕਿ ਅਸੀਂ ਬਾਈ ਦੀਆਂ ਵੀਡੀਓਜ਼ ਦੇਖਦੇ ਹਾਂ, ਠੀਕ ਹੈ, ਅਸੀਂ ਗੱਲਾਂ ਕਰਦੇ ਹਾਂ। ਹਾਂ, ਚੈਟ ਤੇ ਗੱਲ ਹੋਈ ਹੈ ਬਾਈ ਨਾਲ ਮੇਰੀ, ਪਰ ਅਸੀਂ ਫੇਸ ਟੂ ਫੇਸ ਹੋਏ ਨਹੀਂ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੁਹਾਡੀ ਆਪਣੀ blasterjodi ਵੱਲੋਂ, ਸੋ ਬਾਈ ਨਾਲ ਖੜੋ ਜ਼ਰੂਰ।
ਤੇ ਇਹ ਵੀਡੀਓ ਕੋਈ ਲਾਈਕ ਸ਼ੇਅਰ ਲੈਣ ਲਈ ਨਹੀਂ ਹੈਗੀ, ਸੋ ਪਲੀਜ਼ ਇੱਕ ਦੂਜੇ ਨਾਲ ਖੜੋ, ਉਹਨਾਂ ਨੂੰ ਹੈਲਪ ਦੀ ਲੋੜ ਹੈ ਤਾਂ।